ਇਹ ਤਾਂ ਸ਼ਰੋਮਣੀ ਅਕਾਲੀ ਦਲ ਹੈ ਜਿਹਨੂੰ ਆਈਟੀ ਵਿੰਗ ਚਲਾ ਰਿਹਾ ਹੈ। ਆਈਟੀ ਵਿੰਗ ਸ਼ਰੋਮਣੀ ਅਕਾਲੀ ਦਲ ਨੂੰ ਚਲਾ ਰਿਹਾ ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ? ਇੱਕ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ। ਕੋ ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ ਜਿਹੜਾ ਦਸਤਾਰ ਨੂੰ ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ ਐਂਟੀ ਸਿੱਖੋ ਦੀ ਸੋਚ ਹੈ। ਇਹ ਹੋ ਕੀ ਰਿਹਾ? ਇਹ ਵੀ ਚੈਨਲਾਂ ਦੇ ਉੱਤੇ ਬਠਾ ਬਠਾ ਕੇ ਤੇ ਕਿਹਾ ਜਾ ਰਿਹਾ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਮੁਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਆ ਜੀ ਕਿ ਧੀ ਸ਼ਰਮ ਵਾਲੀ ਗੱਲ ਤੂੰ ਕਹਿ ਰਿਹਾ ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ ਜਦੋਂ ਦੇਖਿਆ ਗੱਲ ਨਹੀਂ ਬਣੀ ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ ਉਹ ਕਹਿ ਰਿਹਾ ਕਹਿੰਦਾ ਜੀ ਸਤਿਗੁਰਾਂ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮੰਤਰ ਇਹਦੀ ਕਮਾਲ ਦੀ ਗੱਲ ਇਹਦਾ ਜੀ ਅਕਾਲੀ ਦਲ ਦੇ ਜੀ ਜਿਹੜਾ ਜਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ ਉਹ ਮੂੰਹ 'ਚ ਮਾਰਿਆ ਤੀਰ 'ਚ ਰੰਗਜੀਤ ਦੱਸਿਆ ਜਾ ਰਿਹਾ ਕੋਫਲੋਸਤਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ ਇੱਡੀ ਹੈਰਾਨੀ ਦੀ ਗੱਲ ਹੈ ਨਾ ਐਸਾ ਸਮਾਂ ਆ ਗਿਆ ਹੋਰ ਤਾਂ ਹੋਰ ਇੱਥੋਂ ਤੱਕ ਕੀ ਆ ਜਾ ਰਿਹਾ ਉਹਦੇ ਵੱਲੋਂ ਤੇ ਬਾਈਬਲ ਕਲਾ ਅਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪਾਸ ਤੇ ਹਮਲਾ ਕਰਤਾ ਲੋਕ ਪਰਲੋਕ ਦੇ ਰਾਖੇ ਚਵਰ ਸ਼ਤਰਤਾਖੰਦੇ ਮਾਲਕ ਦੋ ਜਹਾਨ ਦੇ ਵਾਲੇ ਤੰਤੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਆਪਾਂ ਇਸ ਅਸਥਾਨ ਦੇ ਉਤੇ ਜੋ ਬਹੁਤ ਹੀ ਮਹਾਨ ਬੰਦਗੀ ਪਾਠਨ ਸੇਵਾ ਸਿਮਰਨ ਦੇ ਵਿੱਚ ਪਿੱਜੀ ਰੂਹ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨਾਲ ਸੰਬੰਧਤ ਹੈ ਇੱਥੇ ਗੁਰੂ ਲਾਧੋਰੇ ਦਿਵਸ ਮਨਾ ਰਹੇ ਬਾਬਾ ਮੱਖਣ ਸ਼ਾਹ ਜੀ ਲਵਾਨਾ ਗੁਰੂ ਕੀਓ ਪਿਆਰੀ ਦੁਲਾਰੇ ਸਿੱਖ ਸਨ ਜਿਨ੍ਹਾਂ ਨੇ ਐਸੀ ਹਨੇਰੀ ਲਿਆਂਦੀ ਐਸੀ ਹਨੇਰੀ ਲਿਆਂਦੀ ਕਿ ਜਿਹੜੇ ਬੱਦਲ ਸੀ ਉਹ ਛੱਡ ਗਏ ਤੇ ਸੂਰਜ ਦਾ ਤੇਜ ਜਿਹੜਾ ਸੀ ਉਹ ਪਰਤਖ ਸਾਹਮਣੇ ਆਇਆ ਤਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਰੂਪ ਦੇ ਵਿੱਚ ਮੇਰੇ ਤੋਂ ਪਹਿਲਾਂ ਪਰਮਪਾਲ ਸਿੰਘ ਜੀ ਵੀ ਆਪ ਜੀ ਨੂੰ ਦੱਸ ਕੇ ਗਏ ਆ ਕਿ ਉਸ ਵੇਲੇ ਬਾਹੀ ਮੰਝੀਆਂ ਸਥਾਪਿਤ ਕਰਕੇ ਬੈਠੇ ਸਨ ਨਕਲੀ ਗੁਰੂ ਉਹਨਾਂ ਦਾ ਕੰਮ ਕੀ ਸੀ ਉਹਨਾਂ ਦਾ ਕੰਮ ਸੀ ਪੈਸੇ ਏਠਣਾ ਉਹਨਾਂ ਕੋਲੇ ਪੈਸਾ ਪਹਿਲਾਂ ਵੀ ਬਹੁਤ ਸੀ ਉਹਨਾਂ ਦਾ ਇੱਕ ਕੰਮ ਸੀ ਪੈਸੀ ਇਂਠਣਾ ਤੇ ਦੂਸਰਾ ਕੰਮ ਸੀ ਸ਼ੋਹਰਤ ਹਾਸਲ ਕਰਨੀ ਤੇ ਇਹਨਾਂ ਦੋਨਾਂ ਕੰਮਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਕੌਣ ਕਰ ਰਿਹਾ ਸੀ ਉਸ ਵੇਲੇ ਦੀ ਸਰਕਾਰ ਉਸਤਪਨਾਈ ਕੌਣ ਕਰ ਰਹੀ ਸੀ 22 ਅਖੌਤੀ ਜਿਹੜੇ ਗੁਰੂ ਸੀ ਬਣੇ ਬੈਠੇ ਉਹ ਸਰਕਾਰ ਕਰ ਰਹੀ ਸੀ ਸਤਿਗੁਰੂ ਤੇਜ বাহাদুর ਸਾਹਿਬ ਮਹਾਰਾਜ ਆਪਣੇ ਘਰ ਦੇ ਵਿੱਚ ਸੁਭਾਇਮਾਨ ਭਜਨ ਬੰਦਗੀ ਸੇਵਾ ਸਿਮਰਨ ਕਰਕੇ ਸਮਾਪਤੀਤ ਕਰ ਰਹੀ ਸੀ ਬਾਬਾ ਮੱਖਣ ਸ਼ਾਹ ਜੀ ਲਬਾਣਾ ਜੀ ਦੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋਈ ਉਹਨਾਂ ਨੂੰ ਦ੍ਰਿਸ਼ਟੀ ਪ੍ਰਾਪਤ ਹੋਈ ਜਿਵੇਂ ਬਗਲੇ ਜਿਹੜਾ ਹੁੰਦਾ ਨਾ ਹੰਸ ਕਹਿੰਦੇ ਹੰਸ ਦੀ ਚੁੰਝ ਦੇ ਵਿੱਚ ਤਸਵੀਰ ਹੁੰਦੀ ਹੈ ਜਦੋਂ ਉਹ ਦੁੱਧ ਦੇ ਵਿੱਚ ਚੁੰਝ ਡਬਾਉਂਦਾ ਹੈ ਨਾ ਤੇ ਦੁੱਧ ਪਾੜ ਜਾਂਦਾ ਉਹ ਦੁੱਧ ਜਿਹੜਾ ਹੁੰਦਾ ਨਾ ਉਹਨੂੰ ਉਹ ਖਾ ਲੈਂਦਾ ਕਿ ਜਿਹੜੀ ਫੋਕ ਹੁੰਦੀ ਹੈ ਪਾਣੀ ਹੁੰਦਾ ਉਹਨੂੰ ਛੱਡ ਦਿੰਦਾ ਉਹਨੇ ਪਪਾ ਮੱਖਣ ਸ਼ਾਹ ਜੀ ਲਵਾਨਾ ਜਿਹੜੇ ਸਨ ਉਹ ਸਤਿਗੁਰਾਂ ਦੇ ਪਰਮ ਹੰਸ ਸਨ ਉਹਨਾਂ ਨੂੰ ਅਕਾਲ ਪੁਰਖ ਨੇ ਸਮਝ ਬਖਸ਼ੀ ਦ੍ਰਿਸ਼ਟੀ ਬਖਸ਼ੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੇ ਬਾਹੀ ਮੰਡੀਆਂ ਢਾਹ ਕੇ ਬੈਠੇ ਨੇ ਜਿਨ੍ਹਾਂ ਦੀਆਂ ਦੁਕਾਨਾਂ ਚਮਕਦੀਆਂ ਬਹੁਤ ਨੇ ਇਹ ਸਭ ਨਕਲੀ ਨੇ ਅਸਲੀ ਸੋਨੇ ਦੇ ਨਾਲੋਂ ਨਕਲੀ ਜਿਹੜਾ ਨਾ ਉਹ ਜ਼ਿਆਦਾ ਚਮਕਦਾਰ ਹੁੰਦਾ ਹੈ ਪਰ ਉਹਦੀ ਇੱਕ ਥੋੜੀ ਸਮੇਂ ਵਾਸਤੇ ਹੁੰਦੀ ਹੈ ਲਹਿ ਜਾਂਦੀ ਹੈ ਜਲਦੀ ਉਹਨਾਂ ਬਾਹੀ ਮੰਜੀਦਾਰਾਂ ਦੀ ਜਿਹੜੀ ਚਮਕ ਸੀ ਨਾ ਉਹ ਉਤਰ ਗਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸੰਸਾਰ ਦੇ ਵਿੱਚ ਜ਼ਾਹਰਾ ਕਰਨ ਵਾਸਤੇ ਉਹ ਕੋਠੇ ਤੇ ਚੜੇ ਤੇ ਉੱਚੀ ਆਵਾਜ਼ ਦੇ ਵਿੱਚ ਹੁਕਾ ਲਾਇਆ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਇਥੇ ਹੀ ਬਾਤ ਨਹੀਂ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਜ਼ਿਕਰ ਹੈ ਕਿਉਂ ਨੀ ਪਿੰਡੋਂ ਪਿੰਡੀ ਹੋ ਕੇ ਦਿੱਤੇ ਕਿ ਸੰਗਤੋਂ ਵਹੀਰਾਂ ਘੱਟ ਕੇ ਆਓ ਤੁਸੀਂ ਹਨੇਰੇ ਰਸਤੇ ਤੇ ਤੁਰ ਰਹੇ ਹੋ ਸੱਚ ਦਾ ਮਾਰਗ ਲੱਭ ਗਿਆ ਸੰਗਤਾਂ ਹਮ ਹਮਾ ਕੇ ਪਹੁੰਚੀਆਂ ਤਖਤ ਸਜਿਆ ਉਸ ਤਖਤ ਦੇ ਉੱਤੇ ਬਾਬਾ ਮੱਖਣ ਸ਼ਾਹ ਜੀ ਲਬਾਣਾ ਨੇ ਬੇਨਤੀ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸਭਾਇਮਾਨ ਕੀਤਾ ਔਰ ਹਜ਼ਾਰਾਂ ਸੰਗਤਾਂ ਜਿਹੜੀਆਂ ਪਹੁੰਚੀਆਂ ਸੀ ਉਹਨਾਂ ਨੂੰ ਕਿਹਾ ਕਿ ਇਹ ਨੇ ਪੂਰੇ ਸਤਿਗੁਰੂ ਨਤਮਸਤਕ ਹੋਵੋ ਤੇ ਸੰਗਤਾਂ ਦਾ ਭਲਾ ਹੋਇਆ ਧੰਗ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਉਪਦੇਸ਼ ਦਿੱਤਾ ਪਰਵਚਨ ਕੀਤੇ ਤੇ ਸੰਗਤਾਂ ਦਾ ਭਲਾ ਹੋਇਆ ਸਮੇਂ-ਸਮੇਂ ਤੇ ਅਗਿਆਨਤਾ ਦੇ ਬਦਲ ਜਿਹੜੇ ਨੇ ਕੁਝ ਛਾ ਜਾਂਦੇ ਰਹੇ ਨੇ ਕੋਈ ਵੱਡੀ ਗੱਲ ਨਹੀਂ ਹੈ ਪਰ ਹਮੇਸ਼ਾ ਕੋਈ ਨਾ ਕੋਈ ਕੋਈ ਨਾ ਕੋਈ ਉੱਠਦਾ ਹੈ। ਔਰ ਸਤਿਗੁਰੂ ਦੀ ਕਿਰਪਾ ਹੁੰਦੀ ਹੈ। ਹਵਾ ਚੱਲਦੀ ਹੈ। ਬੱਦਲ ਛੱਡ ਜਾਂਦੇ ਨੇ। ਸੂਰਜ ਦਾ ਤੇਰ ਫੇਰ ਜਾਹਰਾ ਹੁੰਦਾ। ਆ ਜ਼ਿਕਰ ਹੋਇਆ ਖਾਲਸਾ ਰਾਜ ਦਾ। ਖਾਲਸਾ ਰਾਜ ਦੇ ਵਿੱਚ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਖਤਮ ਕਰਨ ਦੇ ਲਈ ਜਿਹੜੀ ਸਭ ਤੋਂ ਘਨੌਣੀ ਚਾਲ ਚੱਲੀ ਸੀ ਉਹ ਸੀ ਸਿੱਖਾਂ 'ਚ ਬੇਇਤਫਾਕੀ ਪੈਦਾ ਕਰਨਾ। ਬੇਤਫਾਕੀ ਪਤਾ ਕਿਵੇਂ ਬੇਤਫਾਕੀ ਪੈਦਾ ਕੀਤੀ ਜਿਹੜੇ ਤਾਂ ਧਿਆਨ ਸਿੰਘ ਡੋਗਰੇ ਅਰਗੇ ਪਹਾੜਾ ਸਿੰਘ ਅਰਗੇ ਅੰਗਰੇਜ਼ਾਂ ਨਾਲ ਮਿਲੇ ਸੀ ਉਹਨਾਂ ਨੂੰ ਬਰੂਦ ਦੀ ਜਗ੍ਹਾ ਦੇ ਉੱਤੇ ਸਰੋਂ ਰੰਗ ਰੰਗ ਕੇ ਭੇਜਦੇ ਸੀ ਮੈਦਾਨ ਦੇ ਵਿੱਚ ਸਿੱਖਾਂ ਦੇ ਵਿੱਚ ਦਰਤਾਂਤ ਸਿਰਜਿਆ ਕਿ ਇਹ ਤੁਹਾਡੇ ਹਮਦਰਦ ਨਹੀਂ ਇਹ ਪੰਥ ਪ੍ਰਸਤ ਨਹੀਂ ਤੇ ਜਿਹੜੇ ਪੰਥ ਪ੍ਰਸਤ ਨਹੀਂ ਕਰਦੇ ਸੀ ਉਹਨਾਂ ਬਾਰੇ ਬਰਤਾਂਤ ਸਿਰਜਤਾ ਕਿ ਇਹ ਅੰਗਰੇਜ਼ਾਂ ਨਾਲ ਰਲੇ ਹੋਏ ਆ। ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਆ। ਨਤੀਜਾ ਕੀ ਨਿਕਲਿਆ? ਕੌਮ ਪਹਾਰਾ ਸਿੰਘ ਵਰਗਿਆਂ ਨਾਲ ਤੇਜਾ ਸਿੰਘ ਵਰਗਿਆਂ ਦੇ ਮਗਰੀ ਲੱਗੀ ਰਹੀ ਤੇ ਜਿਹੜੇ ਖਾਲਸਾ ਰਾਜ ਨੂੰ ਬਚਾਉਣਾ ਚਾਹੁੰਦੇ ਸੀ, ਖਾਲਸਾ ਰਾਗ ਨੂੰ ਕਾਇਮ ਰੱਖਣਾ ਚਾਹੁੰਦੇ ਸੀ, ਉਹਨਾਂ 'ਤੇ ਸ਼ੱਕ ਕਰੀ ਗਈ। ਸ਼ੱਕ ਕਰੀ ਗਈ। ਇਤੋਂ ਵੱਧ ਕੇ ਖਾਲਸਾ ਫੌਜ ਤੇ ਮਹਾਰਾਣੀ ਜੰਨਦਕੌਰ ਦੇ ਦਰਮਿਆਨ ਵੀ ਬੇਤਫਾਕੀ ਪੈਦਾ ਕਰ ਦਿੱਤੀ ਜੀ ਮਹਾਰਾਣੀ ਜੰਨਦਕੌਰ ਬਾਰੇ ਵੀ ਖਾਲਸਾ ਫੌਜ ਦੇ ਵਿੱਚ ਇਹ ਵਰਤਾਂਤ ਸਿਰਜਤਾ ਕਿ ਅੰਗਰੇਜ਼ਾਂ ਨਾਲ ਮਿਲ ਗਈ ਨਤੀਜਾ ਨਿਕਲਿਆ ਕਿ ਮਹਾਰਾਣੀ ਜੰਨਦਕੌਰ ਨੂੰ ਬੇਕਾਰ ਹੋਣਾ ਪਿਆ ਆ ਦੱਸਿਆ ਨਾ ਪਾਈ ਸਾਹਿਬ ਜੀ ਕਿ ਨਿਰਵਸਤਰ ਤੱਕ ਜਿਹੜਾ ਸੀ ਉਹਨਾਂ ਨੂੰ ਕੀਤਾ ਗਿਆ ਹਲਾਲਤ ਚੱਲਣੀ ਪਈ ਜਲਾਲਤ ਚੱਲਣੀ ਪਈ ਜਿਸ ਦੇ ਅੰਦਰ ਖਾਲਸਾ ਰਾਜ ਨੂੰ ਬਚਾਉਣ ਦੀ ਹੂਕ ਸੀ ਤੜਪ ਸੀ ਉਹਦੇ ਬਾਰੇ ਕਹਿ ਦਿੱਤਾ ਗਿਆ ਕਿ ਅੰਗਰੇਜ਼ਾਂ ਨਾ ਮਿਲੀਆਂ ਤੇ ਪਹਾੜਾ ਸਿੰਘ ਅਰਗੇ ਤੇਜਾ ਸਿੰਘ ਅਰਗੇ ਜਿਹੜੇ ਖਾਲਸਾ ਰਾਜ ਦੀਆਂ ਜੜਾਂ ਵੱਢ ਰਹੀ ਸੀ ਕੋ ਖੈਰ ਖਵਾ ਬਣੇ ਰਹੇ ਅੱਜ ਵੀ ਅਸੀਂ ਦੇਖ ਰਹੇ ਕੀ ਹੋ ਰਿਹਾ ਹੈ ਕੀ ਬਰਤਾਂਤ ਸਿਰਜਿਆ ਜਾ ਰਿਹਾ ਹੈ ਕੀ ਹੋਸ਼ ਹੋ ਰਿਹਾ ਮੀਡੀਆ ਦੇ ਉੱਤੇ ਆਈਟੀ ਵਿੰਗ ਬਾਰ-ਬਾਰ ਜ਼ਿਕਰ ਛੜ ਰਿਹਾ ਹੈ ਕਿ ਇੱਕ ਆਈਟੀ ਵਿੰਗ ਹੈ ਮੈਂ ਪਹਿਲਾਂ ਵੀ ਸ਼ਬਦ ਕਹੇ ਸੀ ਕਿ ਕਾਂਗਰਸ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਭਾਜਪਾ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਝਾੜੂ ਪਾਰਟੀ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ ਆਈਟੀ ਵਿੰਗ ਚਲਾ ਰਿਹਾ ਆਈਟੀ ਵਿੰਗ ਸ਼੍ਰੋਮਣੀ ਅਕਾਲੀ ਦਲ ਨੂੰ ਚਲਾ ਰਿਹਾ ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ ਦੇਖੋ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ ਕੋ ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ ਜਿਹੜਾ ਦਸਤਾਰ ਨੂੰ ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ ਐਂਟੀ ਸਿੱਖੋ ਦੀ ਸੋਚ ਹੈ ਤੇ ਹੋ ਕੀ ਰਿਹਾ ਟੀਵੀ ਚੈਨਲਾਂ ਦੇ ਉੱਤੇ ਬਠਾ ਬਠਾ ਕੇ ਤੇ ਕਿਹਾ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਮੁਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਅਜ ਕਿ ਦੀ ਸ਼ਰਮ ਵਾਲੀ ਗੱਲ ਕੌਣ ਕਹਿ ਰਿਹਾ ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ ਜਦੋਂ ਦੇਖਿਆ ਗੱਲ ਨਹੀਂ ਬਣੀ ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ ਉਹ ਕਹਿ ਰਿਹਾ ਕਹਿੰਦਾ ਜੀ ਸਤਿਗੁਰਾਂ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਤੀ ਨਰੈਣੂ ਮੰਤਰ ਇਹਦੀ ਕਮਾਲ ਦੀ ਗੱਲ ਇਹਦਾ ਜੀ ਅਕਾਲੀ ਦਲ ਦੇ ਜੀ ਜਿਹੜਾ ਜਥੇਦਾਰਾਂ ਨੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ ਉਹ ਮੂੰਹ 'ਚ ਮਾਰਿਆ ਤੀਰ 'ਚ ਰੰਗਜੀਤ ਦੱਸਿਆ ਜਾ ਰਿਹਾ ਹੈ ਤੋ ਫ਼ਲਸਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ ਇਹ ਈ ਹੈਰਾਨੀ ਦੀ ਗੱਲ ਹੈ ਨਾ ਐਸਾ ਸਮਾਂ ਆ ਗਿਆ ਹੋਰ ਤਾਂ ਹੋਰ ਇੱਥੋਂ ਤੱਕ ਕੀ ਆ ਜਾ ਰਹੇ ਉਹਦੇ ਵੱਲ ਕਿ ਬਾਈਬਲ ਕਲਾ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪਾਸਤੇ ਹਮਲਾ ਕਰਤਾ ਸੀ ਈ ਦੀ ਕਮਾਲ ਦੀ ਗੱਲ ਹੈ ਅੱਜ 10 ਸਾਲ ਹੋ ਗਏ ਉਹ ਕਟਨਾ ਵਾਪਰੀ ਨੂੰ ਅੱਜ ਤੱਕ ਤੱਕ ਕਿਸੇ ਦਾ ਬਿਆਨ ਨਹੀਂ ਸੀ ਆਇਆ ਕਿ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ। ਵਾਕਿਆ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ ਕਹਿੰਦਾ ਹਾਂਜੀ। ਕਿ ਉਹਨਾਂ ਦੇ ਚੇਲੇ ਚਾਪਟੇ ਕਹਿ ਰਹੇ ਆ ਕਹਿੰਦੇ ਜੀ ਉਹ ਪੁਲਿਸ ਤੇ ਹਮਲਾ ਕਰਤਾ ਸੀ ਸਿੱਖਾਂ ਨੇ ਤਾਂ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇਸ ਤੋਂ ਵੱਧ ਕੇ ਬਿਸ਼ਰਮੀ ਜਿਹੜੀ ਆ ਉਹ ਕੀ ਹੋ ਸਕਦੀ? ਕੀ ਹੋ ਸਕਦੀ ਹੈ ਬਿਸ਼ਰਮੀ? ਇਹ ਹਾਲਾਤ ਜਿਹੜੇ ਨੇ ਉਹ ਅੱਜ ਬਣੇ ਹੋਏ ਨੇ ਸਾਧ ਸੰਗਤ ਜੀ ਵਾਕਈ ਅੱਜ ਨੈਰੇਟਿਵ ਦੀ ਲੜਾਈ ਆ ਉਹਨਾਂ ਨੇ ਬਹੁਤ ਤਕੜਾ ਆਪਣਾ ਆਈਟੀ ਵਿੰਗ ਬਣਾਇਆ ਆ ਆਈਟੀ ਵਿੰਗ ਦੇ ਜਿਹੜੇ ਵਿੱਚ ਰੱਖੇ ਨੇ ਨੌਜਵਾਨ ਰੱਖੇ ਨੇ ਵਰਕਰ ਰੱਖੇ ਨੇ ਉਹਨਾਂ ਨੂੰ ਤਨਖਾਹ ਕਿੱਥੋਂ ਮਿਲਦੀ ਆ ਓ ਪੀਟੀਸੀ ਕੰਪਨੀ ਚੋਂ ਮਿਲਦੀ ਆ ਤੇ ਪੀਟੀਸੀ ਕੰਪਨੀ ਨੂੰ ਰੈਵਨਿਊ ਕਿੱਥੋਂ ਹੁੰਦਾ ਉਹ ਸ੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਜਿਹੜੀ ਉਹ ਵੇਚੀ ਜਾ ਰਹੀ ਹੈ ਉਹਦਾ ਰੈਵਨਿਊ ਹੁੰਦਾ ਜੀ ਯਾਨੀ ਸਾਡੀਆਂ ਜੁੱਤੀਆਂ ਸਾਡੇ ਸਿਰ ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਮਾਰੀਆਂ ਜਾ ਰਹੀਆਂ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਸਾਰਣ ਕਰਦਾ ਚੈਨਲ ਉਹ ਕਮਾਈ ਹੋ ਰਹੀ ਹੈ ਤੇ ਉਸ ਕਮਾਈ ਦੇ ਮੁਨਾਫੇ ਦੇ ਵਿੱਚੋਂ ਸਿੱਖ ਸ਼ਖਸੀਅਤਾਂ ਦੀ ਕਰਦਾਰਕੁਸ਼ੀ ਕਰਨ ਵਾਸਤੇ ਆਈਟੀ ਬੈਂਕ ਬਣਾਇਆ ਹੋਇਆ ਹੈ ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਦੇ ਉੱਤੇ ਮਾਰੀਆਂ ਜਾ ਰਹੀਆਂ ਤੇ ਇਹ ਹਕੀਕਤ ਹੈ ਜਿਹੜਾ ਖਲਾਫ ਬੋਲਦਾ ਹੈ ਉਹਦੀ ਕਰਦਾਰ ਕਸ਼ਿਸ਼ ਸ਼ੁਰੂ ਕਰ ਦਿੰਦੇ ਨੇ ਜਿਹੜਾ ਵੀ ਬੋਲਦਾ ਤੇ ਜਿਹੜਾ ਵੀ ਬੋਲੇਗਾ ਉਹਦੀ ਕਰਦਾਰ ਕਸ਼ਿਸ਼ ਸ਼ੁਰੂ ਹੋ ਜੂ ਇੱਕ ਕੈਰੈਕਟਰਲੈਸ ਆ ਜੀ ਇਹ ਬੇਈਮਾਨ ਆ ਜੀ ਇਹ ਫਲਾਨਾ ਜੀ ਤੇ ਫਿਰ ਸੱਚਾ ਕੌਣ ਹੈ ਉਹ ਜਿਹੜੇ 4-5 ਟੀਵੀ ਚੈਨਲਾਂ ਦੇ ਉੱਤੇ ਬਿਠਾਏ ਜਾ ਰਹੇ ਨੇ ਨਾ ਬਾਰ-ਬਾਰ ਦੇਖਦੇ ਆ ਨਾ ਕਹਿੰਦੇ ਇਹ ਸਭ ਤੋਂ ਸੱਚੇ ਆ ਇਹਨਾਂ ਦਾ ਰਿਕਾਰਡ ਸਿੱਖ ਸੰਗਤ ਸਾਰੇ ਜਾਣਦੀ। ਦੱਸਣ ਦੀ ਲੋੜ ਹੀ ਨਹੀਂ ਵੀ ਕਿਸ ਕਿਸਮ ਦਾ ਰਿਕਾਰਡ ਹੈ। ਹੁਣ ਮਰਿਆਦਾ ਦੱਸਣਗੇ ਫਿਲਮ ਸਟਾਰ ਤੇ ਮਰਿਆਦਾ ਕੀ ਆ ਸਿੱਖਾਂ ਦੀ? ਉਹ ਭਾਈ ਜਦੋਂ ਤੈਨੂੰ ਪੰਥ ਚੋਂ ਸਿਖਿਆ ਸੀ ਉਦੋਂ ਤੱਕ ਤੂੰ ਕਿਹਾ ਨਹੀਂ ਵੀ ਜਥੇਦਾਰ ਜਿਹੜੇ ਨੇ ਨਰਾਇਣੂ ਮੰਨਦਾ। ਹੁਣ ਤੈਨੂੰ ਨਰਾਇਣੂ ਮੰਨਤ ਦਿਸਣ ਲੱਗ ਗਿਆ ਜਦੋਂ ਪੰਥ ਦੀ ਗੱਲ ਹੋ ਗਈ, ਜਦੋਂ ਗ੍ਰੰਥ ਦੀ ਗੱਲ ਹੋ ਗਈ ਉਦੋਂ ਨਰਾਇਣੂ ਮੰਨਤ ਦਿਸਣ ਲੱਗ ਗਿਆ। ਉਹਨਾਂ ਰਨੁਮਾਤ ਦੇ ਸੰਲਾਟੇ ਸੋ ਸਾਧ ਸੰਗਤ ਜੀ ਆਪ ਬਹੁਤ ਲੰਬੇ ਸਮੇਂ ਤੋਂ ਬੈਠੀ ਹੋ ਦੱਸਿਆ ਮੈਨੂੰ ਇੱਥੇ ਰਖੜਾ ਸਾਹਿਬ ਨੇ ਕਿ ਬਹੁਤ ਲੰਬੇ ਸਮੇਂ ਤੋਂ ਬੈਠੇ ਹੈ ਮੈਂ ਬਹੁਤਾ ਲੰਮਾ ਸਮਾਪਤੀ ਦਾ ਨਾ ਲਵਾਂ ਮੈਂ ਇਹੋ ਹੀ ਕਹਿਣਾ ਕਿ ਜਿਵੇਂ ਬਾਬਾ ਮੱਖਣ ਸ਼ਾਹ ਜੀ ਨੇ ਸੁਚੇਤ ਕੀਤਾ ਸੀ ਨਾ ਸਾਵਧਾਨ ਕੀਤਾ ਸੀ ਸੰਗਤ ਜਾਗ ਪਈ ਸੀ ਤੇ ਬਾਈ ਮੰਜੀਦਾਰਾਂ ਨੂੰ ਭਜਾਉਣ ਦੀ ਲੋੜ ਨਹੀਂ ਸੀ ਤਾਂ ਹੀ ਉਹ ਆਪੇ ਭੱਜ ਗਏ ਸੀ ਜਦੋਂ ਦੇਖਿਆ ਵੀ ਸਾਡੀ ਦਾ ਦੁਕਾਨ ਤੇ ਸੌਦਾ ਲੈਣ ਆਈ ਕੋਈ ਨਹੀਂ ਰਿਹਾ ਤੇ ਉਹਨਾਂ ਨੇ ਦੁਕਾਨਾ ਬੰਦ ਕਰਤੀ। ਉਹਨੂੰ ਭਜਾਉਣ ਦੀ ਲੋੜ ਨਹੀਂ ਪਈ। ਉਹ ਆਪੇ ਭੱਜ ਗਏ ਸੀ। ਅੱਜ ਇਹਨਾਂ ਨੂੰ ਵੀ ਇਸੇ ਤਰ੍ਹਾਂ ਮਜਬੂਰ ਕਰਨਾ ਪਊਗਾ ਭੱਜਣ ਵਾਸਤੇ। ਕਿਉਂਕਿ ਨੇ ਕਰਨਾ ਮਜਬੂਰ ਉਹ ਸੰਗਤ ਨੇ ਕਰਨਾ ਪੰਥ ਨੇ ਕਰਨਾ। ਜਾਗੋ ਤੁਸੀਂ। ਸੁਚੇਤ ਹੋ ਵੋ ਸਾਵਧਾਨ ਹੋ ਵੋ। ਬਸ ਜਸਦਨ ਕੌਮ ਕਾਤੀ ਤੇ ਕੌਮ ਪ੍ਰਸਤ ਦੇ ਵਿਚਕਾਰ ਫੈਸਲੇ ਦਾ ਤੁਹਾਨੂੰ ਪਤਾ ਲੱਗ ਗਿਆ ਨਾ ਉਹਦੇ ਆਪਾਂ ਹਾਰਦੇ ਨਹੀਂ ਆ ਉਹਦੇ ਹਾਰਦੇ ਨਹੀਂ ਆ ਉਹਦੇ ਸਾਡੀ ਫਤਿਹ ਸਾਡੀ ਜਿੱਤ ਜਿਹੜੀ ਹੈ ਉਹ ਜ਼ਰੂਰ ਹੋਊਗੀ ਜਿੱਦ ਤੇ ਸਾਨੂੰ ਸਮਝ ਆ ਗਈ ਜਿੱਦ ਬਾਬਾ ਮੱਖਣ ਸ਼ਾਹ ਜੀ ਲਵਾਨਾ ਦੀ ਹੂਕ ਜਿਹੜੀ ਹੈ ਉਹ ਸਾਡੇ ਦਿਲ ਦੇ ਵਿੱਚ ਵੱਸ ਗਈ ਨਾ ਤੇ ਸਾਨੂੰ ਸਮਝ ਆ ਗਈ ਕਿ ਆ ਅਸਲੀ ਹੈ ਤੇ ਆ ਨਕਲੀ ਹੈ ਕਿ ਉਦੋਂ ਸਾਨੂੰ ਕੋਈ ਵੀ ਇਸ ਸੰਸਾਰ ਦੇ ਵਿੱਚ ਫਿਰ ਹਰਾ ਨਹੀਂ ਸਕੇਗਾ maat ਨਹੀਂ ਪਾ ਸਕੇਗਾ। ਮੇਰਾਖੜਾ ਸਾਹਿਬ ਨੇ ਵੀ ਦੱਸਿਆ ਕਿ ਜਨਾਂ ਨੂੰ ਅਸੀਂ ਰਾਖੀ ਦੀ ਜ਼ਿੰਮੇਵਾਰੀ ਸੌਂਪੀ ਸੀ। ਪਾਈ ਗੁਰਦਾਸ ਜੀ ਨੇ ਕਿਹਾ ਨਾ ਉਲਟੀ ਵਾੜ ਖੇਤ ਨੂੰ ਖਾਏ। ਉਲਟੀ ਵਾੜ ਖੇਤ ਨੂੰ ਖਾਣ ਲੱਗ ਪਈ। ਵਾੜ ਖੇਤ ਨੂੰ ਖਾਣ ਲੱਗ ਪਈ ਅੱਜ ਵਾੜ ਖੇਤ ਨੂੰ ਖਾਣ ਲੱਗ ਪਈ ਆ। ਜਦੋਂ ਵਾੜ ਖੇਤ ਨੂੰ ਖਾਨ ਲੱਗ ਪਏ ਉਦੋਂ ਚੁਕੰਨੇ ਜਿਹੜਾ ਹੋ ਜਾਣਾ ਚਾਹੀਦਾ ਹੈ ਸਾਧ ਸੰਗਤ ਉਦੋਂ ਚਕੰਨੇ ਹੋ ਜਾਣਾ ਚਾਹੀਦਾ ਜਦੋਂ ਵਾੜ ਖੇਤ ਨੂੰ ਖਾਨ ਲੱਗ ਪਏ ਉਸ ਵਾੜ ਨੂੰ ਛੁੱਟ ਦੇਣਾ ਚਾਹੀਦਾ ਪੱਟ ਕੇ ਜਿਹੜੀ ਖੇਤ ਦਾ ਨੁਕਸਾਨ ਕਰਨ ਲੱਗ ਪਏ ਆ ਜੋ ਵਾੜ ਖੇਤ ਨੂੰ ਖਾਨ ਲੱਗ ਪਈ ਹੈ ਭਾਈ ਗੁਰਦਾਸ ਸਿੰਘ ਦੇ ਸ਼ਬਦਾਂ ਦੇ ਵਿੱਚ ਅੱਜ ਇਹਨਾਂ ਨੂੰ ਭਜਾਉਣ ਦਾ ਵਕਤ ਆ ਗਿਆ ਔਰ ਸਰਕਾਰਾਂ ਜਿਹੜੀਆਂ ਨੇ ਉਹ ਵੀ ਕੋਈ ਪੰਥ ਦੀਆਂ ਬਹੁਤੀਆਂ ਹਮਦਰਦ ਨਹੀਂ ਉਹ ਦੇਖ ਰਹੀਆਂ ਨੇ ਸਾਰਾ ਕੁਝ ਵਿਦਾਸ ਕ ਬੰਦੇ ਕਿੰਨਾ ਪੰਥ ਨੂੰ ਖوار ਕਰ ਰਹੇ ਉਹ ਚਾਹੁੰਦੇ ਨੇ ਕਿ ਪੰਥ ਖوار ਹੋਵੇ ਮਿਆਜ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਅਨਾਉਂਸ ਹੋ ਜਾਂਦੇ ਤੇ ਇਹਨਾਂ ਨੂੰ ਸੰਗਤਾਂ ਨੇ ਵੈਸੇ ਭਜਾ ਦੇਣਾ ਸੀ ਭੱਜ ਜਾਣੇ ਸੀ ਇਸ ਕਰਕੇ ਸਾਧ ਸੰਗਤ ਜੀ ਹੁਣ ਸਾਡੇ ਜਾਗਣ ਦਾ ਵਕਤ ਆ ਗਿਆ ਜਦੋਂ ਸਾਨੂੰ ਦਿਖ ਰਿਹਾ ਹੈ ਕਿ ਇਹ ਲੋਕ ਸਾਨੂੰ ਖਾਰ ਰਹੇ ਨੇ ਤੇ ਸਰਕਾਰਾਂ ਮੂਕ ਦਰਸ਼ਕ ਬਣੀਆਂ ਹੋਈਆਂ ਨੇ ਤੇ ਉਸ ਹਾਲਤ ਦੇ ਵਿੱਚ ਫਿਰ ਸਾਨੂੰ ਜਾਗਣ ਤੇ ਸੁਚੇਤ ਹੋਣ ਦਾ ਜਿਹੜਾ ਹੈ ਉਹ ਸਮਾਂ ਸਮਝ ਲੈਣਾ ਚਾਹੀਦਾ ਹੈ ਮੈਂ ਸਤਕਾਰਯੋਗ ਬੀਬੀ ਜਗੀਰ ਕੌਰ ਜੀ ਜਿਨ੍ਹਾਂ ਨੇ ਅੱਜ ਦੇ ਇਸ ਸਮਾਗਮ ਦਾ ਆਯੋਜਨ ਕੀਤਾ ਹੈ ਮਨੁਨਾ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਬਹੁਤ ਸਤਿਕਾਰਤ ਹਸਤੀਆਂ ਮੰਚ ਤੇ ਬੈਠੀਆਂ ਨੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਚ ਤੇ ਬੈਠੇ ਨੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਇੰਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ